ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ ਵੱਲੋਂ 10 ਜਨਵਰੀ 2026 ਲਈ 8 ਵੱਡੇ ਐਲਾਨ। ਵੱਡੀ ਖੁਸ਼ਖਬਰੀ, ਪੰਜਾਬੀਆਂ ਲਈ ਅਮਰੀਕਾ ਦੀ ਵੱਡੀ ਘੋਸ਼ਣਾ। ਅੱਜ ਦਾ ਦਿਨ ਪੰਜਾਬੀਆਂ ਦੇ ਇਤਿਹਾਸ ਵਿੱਚ, ਖਾਸ ਕਰਕੇ ਉਹਨਾਂ ਸਾਰੇ ਵੀਰਾਂ ਭੈਣਾਂ ਲਈ ਜੋ ਅਮਰੀਕਾ ਜਾਣ ਦਾ ਸੁਪਨਾ ਆਪਣੀਆਂ ਅੱਖਾਂ ਵਿੱਚ ਸਜਾਈ ਬੈਠੇ ਹਨ, ਇੱਕ ਨਵੀਂ ਸਵੇਰ ਲੈ ਕੇ ਆਇਆ ਹੈ। ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਦੀ ਧਰਤੀ ਤੇ ਪੈਰ ਧਰਨਾ ਅਤੇ ਉੱਥੇ ਪੱਕੇ ਹੋਣਾ ਲੱਖਾਂ ਪੰਜਾਬੀਆਂ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ, ਜਿਸ ਲਈ ਸਾਡੇ ਨੌਜਵਾਨ ਆਪਣੀ ਜਵਾਨੀ, ਮਾਪੇ ਆਪਣੀ ਜਮ੍ਹਾਂ ਪੂੰਜੀ ਅਤੇ ਕਈ ਵਾਰ ਆਪਣੀ ਜ਼ਿੰਦਗੀ ਤੱਕ ਦਾਅ ਤੇ ਲਗਾ ਦਿੰਦੇ ਹਨ। ਪਿਛਲੇ ਕਈ ਸਾਲਾਂ ਤੋਂ ਜੋ ਨਿਰਾਸ਼ਾ, ਜੋ ਲੰਬੀਆਂ ਕਤਾਰਾਂ ਅਤੇ ਵੀਜ਼ਾ ਰੱਦ ਹੋਣ ਦਾ ਦਰਦ ਤੁਸੀਂ ਸਹਿ ਰਹੇ ਸੀ, ਹੁਣ ਉਹ ਦਰਦ ਖੁਸ਼ੀ ਦੇ ਹੰਝੂਆਂ ਵਿੱਚ ਬਦਲਣ ਜਾ ਰਿਹਾ ਹੈ, ਕਿਉਂਕਿ 10 ਜਨਵਰੀ 2026 ਦੀ ਤਰੀਕ ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਅਮਰੀਕਾ ਦੇ ਇਮੀਗ੍ਰੇਸ਼ਨ ਵਿਭਾਗ ਅਤੇ ਸਰਕਾਰ ਵੱਲੋਂ ਅਜਿਹੇ ਸੰਕੇਤ ਮਿਲੇ ਹਨ ਅਤੇ ਅਜਿਹੀਆਂ ਤਿਆਰੀਆਂ ਕੀਤੀਆਂ ਗਈਆਂ ਹਨ, ਜੋ ਸਿੱਧੇ ਤੌਰ ਤੇ ਭਾਰਤੀਆਂ ਅਤੇ ਖਾਸਕਰ ਪੰਜਾਬੀਆਂ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਿਨ੍ਹਾਂ 8 ਵੱਡੇ ਐਲਾਨਾਂ ਦੀ ਗੱਲ ਕਰਨ ਜਾ ਰਹੇ ਹਾਂ, ਉਹ ਸਿਰਫ ਖਬਰਾਂ ਨਹੀਂ ਹਨ, ਬਲਕਿ ਹਰ ਉਸ ਮਾਂ ਦੇ ਕਾਲਜੇ ਦੀ ਠੰਡਕ ਹਨ ਜਿਸ ਦਾ ਪੁੱਤ ਸਰਹੱਦਾਂ ਟੱਪ ਕੇ ਪੱਕੇ ਹੋਣ ਦੀ ਉਡੀਕ ਕਰ ਰਿਹਾ ਹੈ। ਇਸ ਲਈ ਆਪਣੇ ਦਿਲਾਂ ਨੂੰ ਥੰਮ ਕੇ ਬੈਠੋ, ਕਿਉਂਕਿ ਅਗਲੇ ਕੁਝ ਮਿੰਟਾਂ ਵਿੱਚ ਤੁਸੀਂ ਉਹ ਸੁਣਨ ਜਾ ਰਹੇ ਹੋ ਜਿਸ ਦੀ ਉਡੀਕ ਸ਼ਾਇਦ ਤੁਸੀਂ ਦਹਾਕਿਆਂ ਤੋਂ ਕਰ ਰਹੇ ਸੀ। ਇਹ ਜਾਣਕਾਰੀ ਤੁਹਾਡੇ, ਤੁਹਾਡੇ ਪਰਿਵਾਰ ਅਤੇ ਤੁਹਾਡੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਬਹੁਤ ਮਹੱਤਵਪੂਰਨ ਸਾਬਤ ਹੋਵੇਗੀ। ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਐਲਾਨ, ਜਿਸ ਨੇ ਹਰ ਪਾਸੇ ਤਹਿਲਕਾ ਮਚਾ ਦਿੱਤਾ ਹੈ, ਉਹ ਗ੍ਰੀਨ ਕਾਰਡ ਦੇ ਬੈਕਲਾਗ, ਭਾਵ ਲੰਬੇ ਸਮੇਂ ਤੋਂ ਰੁਕੀਆਂ ਹੋਈਆਂ ਫਾਈਲਾਂ ਨਾਲ ਜੁੜਿਆ ਹੋਇਆ ਹੈ। ਅਸੀਂ ਸਭ ਜਾਣਦੇ ਹਾਂ ਕਿ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਲਈ ਭਾਰਤੀਆਂ ਨੂੰ ਕਈ ਵਾਰ 50 ਘਟਾਓ 50 ਸਾਲ ਜਾਂ ਉਸ ਤੋਂ ਵੀ ਵੱਧ ਇੰਤਜ਼ਾਰ ਕਰਨ ਲਈ ਕਿਹਾ ਜਾਂਦਾ ਸੀ, ਜੋ ਕਿ ਅਸਲ ਵਿੱਚ ਇੱਕ ਮਜ਼ਾਕ ਬਣ ਕੇ ਰਹਿ ਗਿਆ ਸੀ। ਪਰ ਹੁਣ 10 ਜਨਵਰੀ 2026 ਨੂੰ ਹੋਣ ਵਾਲੇ ਇਸ ਮਹਾ ਐਲਾਨ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਅਮਰੀਕੀ ਸਰਕਾਰ ਇੱਕ ਵਿਸ਼ੇਸ਼ ਕੈਪ ਛੋਟ ਨੀਤੀ ਲਾਗੂ ਕਰਨ ਜਾ ਰਹੀ ਹੈ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਜਿਹੜੇ ਲੋਕ ਪਿਛਲੇ 10 ਜਾਂ 15 ਸਾਲਾਂ ਤੋਂ ਕਤਾਰ ਵਿੱਚ ਲੱਗੇ ਹੋਏ ਹਨ, ਉਹਨਾਂ ਨੂੰ ਇੱਕ ਵਿਸ਼ੇਸ਼ ਕੋਟੇ ਰਾਹੀਂ ਤੁਰੰਤ ਗ੍ਰੀਨ ਕਾਰਡ ਜਾਰੀ ਕੀਤੇ ਜਾਣਗੇ। ਇਹ ਖਬਰ ਉਹਨਾਂ ਹਜ਼ਾਰਾਂ ਪੰਜਾਬੀ ਪਰਿਵਾਰਾਂ ਲਈ ਜੀਵਨਦਾਨ ਹੈ ਜੋ ਵੀਜ਼ੇ ਤੇ ਸਾਲਾਂ ਤੋਂ ਉੱਥੇ ਕੰਮ ਕਰ ਰਹੇ ਹਨ, ਪਰ ਡਰ ਦੇ ਸਾਏ ਹੇਠ ਜੀ ਰਹੇ ਸਨ ਕਿ ਜੇਕਰ ਨੌਕਰੀ ਗਈ ਤਾਂ ਵਾਪਸ ਆਉਣਾ ਪਵੇਗਾ। ਸੋਚੋ ਉਸ ਪਲ ਬਾਰੇ ਜਦੋਂ ਸਾਲਾਂ ਦੀ ਬੇਯਕੀਨੀ ਖਤਮ ਹੋਵੇਗੀ ਅਤੇ ਤੁਹਾਡੇ ਹੱਥ ਵਿੱਚ ਉਹ ਪੱਕਾ ਕਾਗਜ਼ ਹੋਵੇਗਾ ਜੋ ਤੁਹਾਨੂੰ ਉਸ ਦੇਸ਼ ਦਾ ਬਰਾਬਰ ਦਾ ਨਾਗਰਿਕ ਬਣਾ ਦੇਵੇਗਾ।
ਇਹ ਸਿਰਫ ਇੱਕ ਕਾਗਜ਼ ਨਹੀਂ, ਬਲਕਿ ਤੁਹਾਡੇ ਬੱਚਿਆਂ ਦੇ ਉਜਵਲ ਭਵਿੱਖ ਦੀ ਚਾਬੀ ਹੈ, ਜੋ ਹੁਣ 10 ਜਨਵਰੀ ਤੋਂ ਬਾਅਦ ਤੁਹਾਡੀ ਜੇਬ ਵਿੱਚ ਹੋ ਸਕਦੀ ਹੈ। ਇਹ ਬਦਲਾਅ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਇਤਿਹਾਸਕ ਹੋਵੇਗਾ ਅਤੇ ਇਸ ਦਾ ਸਭ ਤੋਂ ਵੱਧ ਫਾਇਦਾ ਸਾਡੇ IT ਅਤੇ ਪ੍ਰੋਫੈਸ਼ਨਲ ਖੇਤਰ ਵਿੱਚ ਕੰਮ ਕਰਦੇ ਭਾਈਚਾਰੇ ਨੂੰ ਮਿਲੇਗਾ। ਦੂਜਾ ਵੱਡਾ ਧਮਾਕੇਦਾਰ ਐਲਾਨ ਸਾਡੇ ਉਹਨਾਂ ਨੌਜਵਾਨ ਵਿਦਿਆਰਥੀਆਂ ਲਈ ਹੈ ਜੋ ਲੱਖਾਂ ਰੁਪਏ ਲਗਾ ਕੇ, ਜ਼ਮੀਨਾਂ ਗਹਿਣੇ ਧਰ ਕੇ ਪੜ੍ਹਾਈ ਕਰਨ ਲਈ ਅਮਰੀਕਾ ਪਹੁੰਚਦੇ ਹਨ। ਅਕਸਰ ਦੇਖਿਆ ਗਿਆ ਹੈ ਕਿ ਸਟੱਡੀ ਵੀਜ਼ਾ ਤੇ ਗਏ ਬੱਚਿਆਂ ਨੂੰ ਕੰਮ ਕਰਨ ਦੀਆਂ ਬਹੁਤ ਸਖਤ ਬੰਦਿਸ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਾਰਨ ਉਹ ਆਪਣੀ ਫੀਸ ਅਤੇ ਰਹਿਣ ਦਾ ਖਰਚਾ ਪੂਰਾ ਕਰਨ ਲਈ ਚੋਰੀ ਛਿਪੇ ਕੰਮ ਕਰਦੇ ਹਨ ਅਤੇ ਹਮੇਸ਼ਾ ਡਿਪੋਰਟ ਹੋਣ ਦੇ ਡਰ ਵਿੱਚ ਰਹਿੰਦੇ ਹਨ। 10 ਜਨਵਰੀ 2026 ਨੂੰ ਆਉਣ ਵਾਲੀ ਨਵੀਂ ਨੀਤੀ ਤਹਿਤ ਵਿਦਿਆਰਥੀਆਂ ਲਈ ਵਰਕ ਪਰਮਿਟ ਦੇ ਨਿਯਮਾਂ ਵਿੱਚ ਵੱਡੀ ਢਿੱਲ ਦਿੱਤੀ ਜਾ ਰਹੀ ਹੈ। ਖਬਰਾਂ ਮੁਤਾਬਕ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਕਾਨੂੰਨੀ ਤੌਰ ਤੇ ਜ਼ਿਆਦਾ ਘੰਟੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਡਿਗਰੀ ਖਤਮ ਹੁੰਦੇ ਹੀ ਉਹਨਾਂ ਨੂੰ ਸਿੱਧੇ Work Visa ਵਿੱਚ ਤਬਦੀਲ ਹੋਣ ਲਈ ਪਹਿਲਾਂ ਨਾਲੋਂ ਬਹੁਤ ਸੌਖਾ ਰਸਤਾ ਦਿੱਤਾ ਜਾਵੇਗਾ। ਇਹ ਸਾਡੇ ਪੰਜਾਬੀ ਵਿਦਿਆਰਥੀਆਂ ਲਈ ਇੱਕ ਸੁਨਹਿਰੀ ਮੌਕਾ ਹੈ ਕਿ ਉਹ ਬਿਨਾਂ ਕਿਸੇ ਡਰ ਦੇ ਆਪਣੀ ਮਿਹਨਤ ਦੀ ਕਮਾਈ ਕਰ ਸਕਣ ਅਤੇ ਆਪਣਾ ਕਰਜ਼ਾ ਲਾਹ ਸਕਣ। ਇਹ ਫੈਸਲਾ ਨਾ ਸਿਰਫ ਵਿਦਿਆਰਥੀਆਂ ਦੇ ਸਿਰ ਤੋਂ ਬੋਝ ਘਟਾਏਗਾ, ਬਲਕਿ ਪੰਜਾਬ ਵਿੱਚ ਬੈਠੇ ਉਹਨਾਂ ਦੇ ਮਾਪਿਆਂ ਨੂੰ ਵੀ ਸੁੱਖ ਦਾ ਸਾਹ ਲਵੇਗਾ, ਜੋ ਹਰ ਵੇਲੇ ਆਪਣੇ ਬੱਚਿਆਂ ਦੀ ਫਿਕਰ ਵਿੱਚ ਘੁਲਦੇ ਰਹਿੰਦੇ ਹਨ। ਇਸ ਨੀਤੀ ਦਾ ਮਕਸਦ ਅਮਰੀਕਾ ਵਿੱਚ ਹੁਨਰਮੰਦ ਨੌਜਵਾਨਾਂ ਨੂੰ ਰੋਕਣਾ ਹੈ ਅਤੇ ਪੰਜਾਬੀ ਨੌਜਵਾਨਾਂ ਤੋਂ ਵੱਧ ਮਿਹਨਤੀ ਅਤੇ ਹੁਨਰਮੰਦ ਹੋਰ ਕੌਣ ਹੋ ਸਕਦਾ ਹੈ? ਤੀਜਾ ਅਤੇ ਸਭ ਤੋਂ ਭਾਵੁਕ ਐਲਾਨ ਉਹਨਾਂ ਵੀਰਾਂ ਲਈ ਹੈ ਜੋ ਗੈਰਕਾਨੂੰਨੀ ਢੰਗ ਨਾਲ, ਜਾਂ ਜਿਵੇਂ ਅਸੀਂ ਕਹਿੰਦੇ ਹਾਂ ਡੌਂਕੀ ਲਗਾ ਕੇ ਅਮਰੀਕਾ ਪਹੁੰਚੇ ਹਨ ਅਤੇ ਸਾਲਾਂ ਤੋਂ ਬਿਨਾਂ ਕਾਗਜ਼ਾਂ ਦੇ ਲੁਕ-ਛਿਪ ਕੇ ਦਿਨ ਕੱਟ ਰਹੇ ਹਨ। ਇਹ ਮੁੱਦਾ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਦਰਦ ਹੈ। 10 ਜਨਵਰੀ 2026 ਨੂੰ ਅਮਰੀਕਾ ਸਰਕਾਰ ਇੱਕ ਨਵੀਂ ਐਮਨੈਸਟੀ ਜਾਂ ਮਾਫੀ ਯੋਜਨਾ ਦਾ ਐਲਾਨ ਕਰਨ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਉਹ ਲੋਕ ਜੋ ਇੱਕ ਨਿਸ਼ਚਿਤ ਸਮੇਂ ਤੋਂ ਅਮਰੀਕਾ ਵਿੱਚ ਰਹਿ ਰਹੇ ਹਨ, ਆਪਣਾ ਰਿਕਾਰਡ ਸਾਫ਼ ਰੱਖਿਆ ਹੈ ਅਤੇ ਟੈਕਸ ਭਰਨ ਲਈ ਤਿਆਰ ਹਨ, ਉਹਨਾਂ ਨੂੰ ਪੱਕੇ ਹੋਣ ਦਾ ਇੱਕ ਕਾਨੂੰਨੀ ਰਸਤਾ ਦਿੱਤਾ ਜਾਵੇਗਾ। ਇਹ ਖਬਰ ਸੁਣ ਕੇ ਕਈ ਘਰਾਂ ਵਿੱਚ ਖੁਸ਼ੀ ਦੇ ਦੀਵੇ ਬਲ ਉੱਠਣਗੇ, ਕਿਉਂਕਿ ਬਿਨਾਂ ਕਾਗਜ਼ਾਂ ਦੇ ਪਰਦੇਸ ਵਿੱਚ ਰਹਿਣਾ ਨਰਕ ਭੋਗਣ ਬਰਾਬਰ ਹੁੰਦਾ ਹੈ। ਨਾ ਤੁਸੀਂ ਬਿਮਾਰ ਹੋਣ ਤੇ ਡਾਕਟਰ ਕੋਲ ਜਾ ਸਕਦੇ ਹੋ, ਨਾ ਪੁਲਿਸ ਦੀ ਮਦਦ ਲੈ ਸਕਦੇ ਹੋ ਅਤੇ ਨਾ ਹੀ ਆਪਣੇ ਵਤਨ ਵਾਪਸ ਜਾ ਕੇ ਮਰਦੇ ਹੋਏ ਮਾਂ-ਬਾਪ ਦਾ ਮੂੰਹ ਦੇਖ ਸਕਦੇ ਹੋ। ਇਹ ਐਲਾਨ ਉਹਨਾਂ ਹਜ਼ਾਰਾਂ ਪੰਜਾਬੀਆਂ ਨੂੰ ਹਨੇਰੇ ਵਿੱਚੋਂ ਕੱਢ ਕੇ ਰੋਸ਼ਨੀ ਵਿੱਚ ਲੈ ਆਵੇਗਾ।
ਉਹ ਹੁਣ ਸਿਰ ਚੁੱਕ ਕੇ ਜੀ ਸਕਣਗੇ, ਆਪਣਾ ਡਰਾਈਵਿੰਗ ਲਾਇਸੈਂਸ ਬਣਵਾ ਸਕਣਗੇ ਅਤੇ ਸਭ ਤੋਂ ਜ਼ਰੂਰੀ ਗੱਲ, ਸਾਲਾਂ ਬਾਅਦ ਆਪਣੇ ਪਰਿਵਾਰ ਨੂੰ ਮਿਲਣ ਲਈ ਪੰਜਾਬ ਆ ਸਕਣਗੇ। ਇਹ ਸਿਰਫ ਇੱਕ ਕਾਨੂੰਨੀ ਬਦਲਾਅ ਨਹੀਂ, ਇਹ ਮਨੁੱਖਤਾ ਦੇ ਨਾਤੇ ਚੁੱਕਿਆ ਗਿਆ ਇੱਕ ਬਹੁਤ ਵੱਡਾ ਕਦਮ ਹੈ, ਜੋ ਸਾਡੇ ਭਾਈਚਾਰੇ ਦੀ ਕਿਸਮਤ ਪਲਟ ਦੇਵੇਗਾ। ਚੌਥਾ ਐਲਾਨ ਖਾਸ ਤੌਰ ਤੇ ਸਾਡੇ ਟਰੱਕਿੰਗ ਭਾਈਚਾਰੇ ਅਤੇ ਖੇਤੀਬਾੜੀ ਨਾਲ ਜੁੜੇ ਲੋਕਾਂ ਲਈ ਬਹੁਤ ਮਾਇਨੇ ਰੱਖਦਾ ਹੈ। ਅਮਰੀਕਾ ਦੀ ਅਰਥਵਿਵਸਥਾ ਨੂੰ ਚਲਾਉਣ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਅਤੇ ਕਿਸਾਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਸ ਨੂੰ ਹੁਣ ਉੱਥੋਂ ਦੀ ਸਰਕਾਰ ਨੇ ਵੀ ਮੰਨ ਲਿਆ ਹੈ। 10 ਜਨਵਰੀ ਨੂੰ ਇਹ ਘੋਸ਼ਣਾ ਹੋਣ ਦੀ ਪੂਰੀ ਸੰਭਾਵਨਾ ਹੈ ਕਿ ਟਰਾਂਸਪੋਰਟ ਅਤੇ ਐਗਰੀਕਲਚਰ ਸੈਕਟਰ ਵਿੱਚ ਕੰਮ ਕਰਨ ਵਾਲਿਆਂ ਲਈ ਇੱਕ ਵਿਸ਼ੇਸ਼ ਵੀਜ਼ਾ ਕੈਟਾਗਰੀ ਬਣਾਈ ਜਾਵੇਗੀ। ਇਸ ਦਾ ਮਤਲਬ ਹੈ ਕਿ ਹੁਣ ਟਰੱਕ ਡਰਾਈਵਰਾਂ ਅਤੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮਿਆਂ ਨੂੰ ਸਿਰਫ ਮਜ਼ਦੂਰ ਨਹੀਂ ਸਮਝਿਆ ਜਾਵੇਗਾ, ਬਲਕਿ ਉਹਨਾਂ ਨੂੰ ਜ਼ਰੂਰੀ ਵਰਕਰ, ਐਸੈਂਸ਼ੀਅਲ ਵਰਕਰਸ ਦਾ ਦਰਜਾ ਮਿਲੇਗਾ। ਇਸ ਦਰਜੇ ਦੇ ਨਾਲ ਹੀ ਉਹਨਾਂ ਲਈ ਗ੍ਰੀਨ ਕਾਰਡ ਲੈਣ ਦਾ ਰਾਹ ਬਹੁਤ ਆਸਾਨ ਅਤੇ ਤੇਜ਼ ਹੋ ਜਾਵੇਗਾ। ਪੰਜਾਬੀ ਜੋ ਆਪਣੀ ਮਿਹਨਤ ਅਤੇ ਜਾਨ ਜੋਖਮ ਵਿੱਚ ਪਾ ਕੇ ਦਿਨ-ਰਾਤ ਟਰੱਕ ਚਲਾਉਂਦੇ ਹਨ, ਅਮਰੀਕਾ ਦੇ ਕੋਨੇ-ਕੋਨੇ ਤੱਕ ਸਮਾਨ ਪਹੁੰਚਾਉਂਦੇ ਹਨ, ਉਹਨਾਂ ਦੀ ਮਿਹਨਤ ਦਾ ਮੁੱਲ ਹੁਣ ਪੈਣ ਜਾ ਰਿਹਾ ਹੈ। ਜੇਕਰ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਦੋਸਤ ਇਸ ਕਿੱਤੇ ਵਿੱਚ ਹੈ, ਤਾਂ ਉਹਨਾਂ ਲਈ ਇਹ ਖਬਰ ਕਿਸੇ ਵੱਡੇ ਇਨਾਮ ਤੋਂ ਘੱਟ ਨਹੀਂ ਹੈ। ਇਸ ਨਾਲ ਨਾ ਸਿਰਫ ਉਹਨਾਂ ਦੀ ਕਮਾਈ ਵਧੇਗੀ, ਬਲਕਿ ਉਹਨਾਂ ਨੂੰ ਸਮਾਜ ਵਿੱਚ ਉਹ ਇੱਜ਼ਤ ਵੀ ਮਿਲੇਗੀ ਜਿਸ ਦੇ ਉਹ ਹੱਕਦਾਰ ਹਨ। ਇਹ ਐਲਾਨ ਸਾਬਤ ਕਰਦਾ ਹੈ ਕਿ ਅਮਰੀਕਾ ਨੂੰ ਹੁਣ ਸਾਡੇ ਮਿਹਨਤੀ ਪੰਜਾਬੀ ਵੀਰਾਂ ਦੀ ਕਿੰਨੀ ਲੋੜ ਹੈ। ਪੰਜਵਾਂ ਐਲਾਨ ਉਹਨਾਂ ਪਰਿਵਾਰਾਂ ਲਈ ਹੈ ਜੋ ਵਿਜ਼ਟਰ ਵੀਜ਼ੇ ਤੇ ਅਮਰੀਕਾ ਘੁੰਮਣ ਜਾਂਦੇ ਹਨ, ਪਰ ਦਿਲ ਵਿੱਚ ਇਹ ਚਾਹਤ ਰੱਖਦੇ ਹਨ ਕਿ ਕਾਸ਼ ਅਸੀਂ ਇੱਥੇ ਹੀ ਰਹਿ ਸਕਦੇ। ਹੁਣ ਤੱਕ ਵਿਜ਼ਟਰ ਵੀਜ਼ੇ ਨੂੰ ਵਰਕ ਪਰਮਿਟ ਵਿੱਚ ਬਦਲਵਾਉਣਾ ਬਹੁਤ ਔਖਾ ਅਤੇ ਪੇਚੀਦਾ ਕੰਮ ਸੀ, ਜਿਸ ਵਿੱਚ ਅਕਸਰ ਧੋਖਾਧੜੀ ਹੁੰਦੀ ਸੀ। ਪਰ 10 ਜਨਵਰੀ 2026 ਦੇ ਨਵੇਂ ਨਿਯਮਾਂ ਮੁਤਾਬਕ ਅਮਰੀਕਾ ਦੇ ਅੰਦਰ ਰਹਿੰਦੇ ਹੋਏ ਹੀ ਆਪਣਾ ਸਟੇਟਸ ਬਦਲਣਾ ਆਸਾਨ ਹੋ ਜਾਵੇਗਾ। ਜੇਕਰ ਕੋਈ ਵਿਜ਼ਟਰ ਵੀਜ਼ੇ ਤੇ ਆਇਆ ਵਿਅਕਤੀ ਅਮਰੀਕਾ ਵਿੱਚ ਕੋਈ ਜਾਇਜ਼ ਨੌਕਰੀ ਲੱਭ ਲੈਂਦਾ ਹੈ, ਤਾਂ ਉਸ ਨੂੰ ਵਾਪਸ ਭਾਰਤ ਜਾ ਕੇ ਦੁਬਾਰਾ ਵੀਜ਼ਾ ਲਗਵਾਉਣ ਦੀ ਲੋੜ ਨਹੀਂ ਪਵੇਗੀ। ਉਹ ਉੱਥੇ ਰਹਿੰਦੇ ਹੋਏ ਹੀ ਆਪਣੀ ਫਾਈਲ ਲਗਾ ਸਕੇਗਾ। ਇਹ ਖਬਰ ਉਹਨਾਂ ਬਜ਼ੁਰਗ ਮਾਪਿਆਂ ਜਾਂ ਰਿਸ਼ਤੇਦਾਰਾਂ ਲਈ ਬਹੁਤ ਅਹਿਮ ਹੈ ਜੋ ਆਪਣੇ ਬੱਚਿਆਂ ਕੋਲ ਪੱਕੇ ਤੌਰ ਤੇ ਰਹਿਣਾ ਚਾਹੁੰਦੇ ਹਨ, ਪਰ ਵੀਜ਼ਾ ਨਿਯਮਾਂ ਕਾਰਨ ਮਜਬੂਰ ਸਨ। ਇਸ ਨਾਲ ਪਰਿਵਾਰਾਂ ਦਾ ਵਿਛੋੜਾ ਘਟੇਗਾ ਅਤੇ ਲੋਕ ਕਾਨੂੰਨੀ ਢੰਗ ਨਾਲ ਉੱਥੇ ਸੈਟਲ ਹੋ ਸਕਣਗੇ। ਇਹ ਸਹੂਲਤ ਪਹਿਲਾਂ ਸਿਰਫ ਕੁਝ ਖਾਸ ਵਰਗਾਂ ਲਈ ਸੀ, ਪਰ ਹੁਣ ਇਸ ਦਾ ਦਾਇਰਾ ਵਧਾ ਕੇ ਆਮ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਜੋ ਕਿ ਸਾਡੇ ਭਾਈਚਾਰੇ ਲਈ ਬਹੁਤ ਵੱਡੀ ਰਾਹਤ ਦੀ ਖਬਰ ਹੈ।
ਛੇਵਾਂ ਐਲਾਨ ਪਰਿਵਾਰਕ ਏਕਤਾ ਨੂੰ ਲੈ ਕੇ ਹੈ। ਪੰਜਾਬੀਆਂ ਲਈ ਪਰਿਵਾਰ ਹੀ ਸਭ ਕੁਝ ਹੁੰਦਾ ਹੈ ਅਤੇ ਜਦੋਂ ਪਰਿਵਾਰ ਦਾ ਅੱਧਾ ਹਿੱਸਾ ਸੱਤ ਸਮੁੰਦਰ ਪਾਰ ਹੋਵੇ ਅਤੇ ਅੱਧਾ ਪੰਜਾਬ ਵਿੱਚ, ਤਾਂ ਦਿਲ ਹਮੇਸ਼ਾ ਉਦਾਸ ਰਹਿੰਦਾ ਹੈ। ਅਮਰੀਕਾ ਸਰਕਾਰ ਨੇ ਇਸ ਗੱਲ ਨੂੰ ਸਮਝਦੇ ਹੋਏ ਫੈਮਿਲੀ ਸਪਾਂਸਰਸ਼ਿਪ ਦੇ ਕੇਸਾਂ ਦੀ ਰਫ਼ਤਾਰ ਨੂੰ ਦੁੱਗਣਾ ਕਰਨ ਦਾ ਫੈਸਲਾ ਕੀਤਾ ਹੈ। ਜੋ ਭੈਣ ਭਰਾਵਾਂ ਕੈਟਾਗਰੀ ਦੀਆਂ ਫਾਈਲਾਂ 10-10 ਸਾਲਾਂ ਤੋਂ ਤੋੜ ਫੱਕ ਰਹੀਆਂ ਸਨ, ਉਹਨਾਂ ਨੂੰ ਹੁਣ ਫਾਸਟ ਟਰੈਕ ਤੇ ਪਾਇਆ ਜਾਵੇਗਾ। 10 ਜਨਵਰੀ ਨੂੰ ਹੋਣ ਵਾਲੇ ਐਲਾਨ ਵਿੱਚ ਇਹ ਸਾਫ਼ ਹੋ ਜਾਵੇਗਾ ਕਿ ਕਿਵੇਂ ਪ੍ਰੋਸੈਸਿੰਗ ਸਮੇਂ ਨੂੰ ਘਟਾ ਕੇ ਕੁਝ ਸਾਲਾਂ ਵਿੱਚ ਲਿਆਂਦਾ ਜਾਵੇਗਾ। ਇਸ ਦਾ ਮਤਲਬ ਹੈ ਕਿ ਹੁਣ ਮਾਮੇ, ਭੂਆ, ਚਾਚੇ ਜਾਂ ਭੈਣ ਭਰਾਵਾਂ ਨੂੰ ਬੁਲਾਉਣਾ ਸਿਰਫ ਇੱਕ ਸੁਪਨਾ ਨਹੀਂ ਰਹੇਗਾ, ਬਲਕਿ ਜਲਦੀ ਹੀ ਹਕੀਕਤ ਬਣੇਗਾ। ਇਹ ਕਦਮ ਅਮਰੀਕਾ ਵਿੱਚ ਵਸਦੇ ਪੰਜਾਬੀ ਸਮਾਜ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਕਰੇਗਾ, ਕਿਉਂਕਿ ਜਦੋਂ ਆਪਣਾ ਖੂਨ ਆਪਣਾ ਪਰਿਵਾਰ ਕੋਲ ਹੁੰਦਾ ਹੈ, ਤਾਂ ਇਨਸਾਨ ਵੱਡੀ ਤੋਂ ਵੱਡੀ ਮੁਸੀਬਤ ਨਾਲ ਵੀ ਲੜ ਸਕਦਾ ਹੈ। ਇਹ ਖੁਸ਼ਖਬਰੀ ਉਹਨਾਂ ਸਾਰਿਆਂ ਲਈ ਹੈ ਜਿਨ੍ਹਾਂ ਨੇ ਸਪਾਂਸਰਸ਼ਿਪ ਦੀਆਂ ਫਾਈਲਾਂ ਲਗਾਈਆਂ ਹੋਈਆਂ ਹਨ ਅਤੇ ਉਡੀਕ ਕਰਦਿਆਂ ਅੱਖਾਂ ਪਥਰਾ ਗਈਆਂ ਹਨ। ਸੱਤਵਾਂ ਐਲਾਨ ਸਿਹਤ ਅਤੇ ਬੀਮਾ ਸੁਵਿਧਾਵਾਂ ਨਾਲ ਜੁੜਿਆ ਹੋਇਆ ਹੈ। ਅਕਸਰ ਦੇਖਿਆ ਗਿਆ ਹੈ ਕਿ ਨਵੇਂ ਗਏ ਇਮੀਗ੍ਰੈਂਟਸ ਨੂੰ ਉੱਥੇ ਮਹਿੰਗੇ ਇਲਾਜ ਕਾਰਨ ਬਹੁਤ ਮੁਸ਼ਕਿਲਾਂ ਆਉਂਦੀਆਂ ਹਨ। ਨਵੀਂ ਘੋਸ਼ਣਾ ਮੁਤਾਬਕ ਕਾਨੂੰਨੀ ਪ੍ਰਕਿਰਿਆ ਵਿੱਚ ਚੱਲ ਰਹੇ ਇਮੀਗ੍ਰੈਂਟਸ ਨੂੰ ਵੀ ਹੁਣ ਸਸਤੀਆਂ ਸਰਕਾਰੀ ਸਿਹਤ ਸਹੂਲਤਾਂ ਤੱਕ ਪਹੁੰਚ ਦਿੱਤੀ ਜਾਵੇਗੀ। ਪਹਿਲਾਂ ਇਹ ਸਹੂਲਤਾਂ ਸਿਰਫ ਗ੍ਰੀਨ ਕਾਰਡ ਹੋਲਡਰਾਂ ਜਾਂ ਸਿਟੀਜ਼ਨਾਂ ਲਈ ਸਨ। ਇਹ ਸਾਡੇ ਬਜ਼ੁਰਗਾਂ ਲਈ ਬਹੁਤ ਵੱਡੀ ਗੱਲ ਹੈ, ਜੋ ਆਪਣੇ ਬੱਚਿਆਂ ਕੋਲ ਜਾ ਕੇ ਰਹਿਣਾ ਚਾਹੁੰਦੇ ਹਨ, ਪਰ ਉੱਥੋਂ ਦੇ ਹਸਪਤਾਲਾਂ ਦੇ ਖਰਚੇ ਸੁਣ ਕੇ ਡਰ ਜਾਂਦੇ ਹਨ। ਇਸ ਨੀਤੀ ਨਾਲ ਹਰ ਪੰਜਾਬੀ ਜੋ ਉੱਥੇ ਸੰਘਰਸ਼ ਕਰ ਰਿਹਾ ਹੈ, ਉਸ ਨੂੰ ਇਹ ਤਸੱਲੀ ਹੋਵੇਗੀ ਕਿ ਜੇਕਰ ਕੱਲ੍ਹ ਨੂੰ ਕੋਈ ਬਿਮਾਰੀ ਆਉਂਦੀ ਹੈ ਤਾਂ ਅਮਰੀਕਾ ਦਾ ਸਿਸਟਮ ਉਸ ਦੀ ਮਦਦ ਕਰੇਗਾ। ਇਹ ਇਨਸਾਨੀਅਤ ਦੇ ਪੱਖ ਤੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਜੋ ਵਿਦੇਸ਼ਾਂ ਵਿੱਚ ਬੈਠੇ ਸਾਡੇ ਆਪਣਿਆਂ ਨੂੰ ਸੁਰੱਖਿਆ ਦਾ ਅਹਿਸਾਸ ਦਿਵਾਏਗਾ। ਅੱਠਵਾਂ ਅਤੇ ਆਖਰੀ ਐਲਾਨ, ਜੋ ਸ਼ਾਇਦ ਸਭ ਤੋਂ ਵੱਧ ਦਿਲ ਨੂੰ ਛੂਹ ਲੈਣ ਵਾਲਾ ਹੈ, ਉਹ ਹੈ ਪੰਜਾਬੀ ਭਾਸ਼ਾ ਅਤੇ ਸੱਭਿਆਚਾਰ ਨੂੰ ਅਮਰੀਕਾ ਵਿੱਚ ਮਾਨਤਾ ਮਿਲਣਾ। ਖਬਰਾਂ ਆ ਰਹੀਆਂ ਹਨ ਕਿ 10 ਜਨਵਰੀ 2026 ਨੂੰ ਕਈ ਅਮਰੀਕੀ ਸੂਬਿਆਂ ਵਿੱਚ ਪੰਜਾਬੀ ਨੂੰ ਇੱਕ ਅਧਿਕਾਰਤ ਜਾਂ ਮਾਨਤਾ ਪ੍ਰਾਪਤ ਭਾਸ਼ਾ ਵਜੋਂ ਵਿਸ਼ੇਸ਼ ਦਰਜਾ ਦਿੱਤੇ ਜਾਣ ਦਾ ਐਲਾਨ ਹੋ ਸਕਦਾ ਹੈ। ਇਸ ਦਾ ਮਤਲਬ ਹੈ ਕਿ ਸਰਕਾਰੀ ਦਫ਼ਤਰਾਂ, ਹਸਪਤਾਲਾਂ ਅਤੇ ਕੋਰਟ ਕਚਹਿਰੀਆਂ ਵਿੱਚ ਪੰਜਾਬੀ ਅਨੁਵਾਦਕ ਅਤੇ ਪੰਜਾਬੀ ਵਿੱਚ ਦਸਤਾਵੇਜ਼ ਉਪਲਬਧ ਹੋਣਗੇ।
ਇਹ ਸਾਡੀ ਮਾਂ ਬੋਲੀ ਦਾ ਬਹੁਤ ਵੱਡਾ ਸਤਿਕਾਰ ਹੈ। ਇਸ ਦੇ ਨਾਲ ਹੀ ਵਿਸਾਖੀ ਅਤੇ ਗੁਰਪੁਰਬ ਵਰਗੇ ਤਿਉਹਾਰਾਂ ਤੇ ਜਨਤਕ ਛੁੱਟੀਆਂ ਜਾਂ ਵਿਸ਼ੇਸ਼ ਸਮਾਗਮਾਂ ਦੀ ਘੋਸ਼ਣਾ ਵੀ ਸੰਭਵ ਹੈ। ਇਹ ਸਾਬਤ ਕਰਦਾ ਹੈ ਕਿ ਪੰਜਾਬੀਆਂ ਨੇ ਆਪਣੀ ਮਿਹਨਤ ਅਤੇ ਨੇਕੀ ਨਾਲ ਅਮਰੀਕਾ ਵਿੱਚ ਕਿੰਨਾ ਉੱਚਾ ਮੁਕਾਮ ਹਾਸਲ ਕਰ ਲਿਆ ਹੈ ਕਿ ਅੱਜ ਉੱਥੋਂ ਦੀ ਸਰਕਾਰ ਸਾਡੇ ਤਿਉਹਾਰਾਂ ਅਤੇ ਭਾਸ਼ਾ ਨੂੰ ਸਿਰ ਮੱਥੇ ਲਗਾ ਰਹੀ ਹੈ। ਇਹ ਐਲਾਨ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜੀ ਰੱਖਣ ਵਿੱਚ ਬਹੁਤ ਮਦਦਗਾਰ ਹੋਵੇਗਾ। ਅੰਤ ਵਿੱਚ ਇਸ ਵੀਡੀਓ ਦਾ ਸਭ ਤੋਂ ਮਹੱਤਵਪੂਰਨ ਸੁਨੇਹਾ ਅਤੇ ਨੈਤਿਕ ਸਿੱਖਿਆ ਇਹ ਹੈ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਅਤੇ ਸੱਚੇ ਰਾਹ ਤੇ ਚੱਲਣ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਦੋਸਤੋ, ਇਹ ਐਲਾਨ ਸਾਬਤ ਕਰਦੇ ਹਨ ਕਿ ਜੇਕਰ ਅਸੀਂ ਕਾਨੂੰਨ ਦਾ ਪਾਲਣ ਕਰੀਏ, ਧੀਰਜ ਰੱਖੀਏ ਅਤੇ ਸਹੀ ਤਰੀਕੇ ਨਾਲ ਚੱਲੀਏ, ਤਾਂ ਦੇਰ ਸਵੇਰ ਮੰਜ਼ਿਲ ਜ਼ਰੂਰ ਮਿਲਦੀ ਹੈ। ਗਲਤ ਰਸਤੇ, ਏਜੰਟਾਂ ਦੀਆਂ ਠੱਗੀਆਂ ਅਤੇ ਕਾਹਲੀ ਅਕਸਰ ਨੁਕਸਾਨ ਹੀ ਕਰਦੀ ਹੈ। 10 ਜਨਵਰੀ 2026 ਦੇ ਇਹ ਬਦਲਾਅ ਉਹਨਾਂ ਸਾਰੇ ਲੋਕਾਂ ਦੀ ਜਿੱਤ ਹੈ ਜਿਨ੍ਹਾਂ ਨੇ ਹਾਰ ਨਹੀਂ ਮੰਨੀ। ਇਸ ਲਈ ਆਪਣੀ ਤਿਆਰੀ ਪੂਰੀ ਰੱਖੋ, ਆਪਣੇ ਕਾਗਜ਼ ਪੱਤਰ ਸਹੀ ਰੱਖੋ ਅਤੇ ਹਮੇਸ਼ਾ ਆਸਵੰਦ ਰਹੋ। ਅਮਰੀਕਾ ਵੱਲੋਂ ਇਹ ਖੁਸ਼ਖਬਰੀ ਸਿਰਫ ਇੱਕ ਮੌਕਾ ਹੈ। ਇਸ ਨੂੰ ਸੰਭਾਲਣਾ ਅਤੇ ਇਸ ਦਾ ਸਹੀ ਫਾਇਦਾ ਲੈਣਾ ਤੁਹਾਡੇ ਹੱਥ ਵਿੱਚ ਹੈ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਇੱਕ ਨਵੀਂ ਉਮੀਦ ਲੈ ਕੇ ਆਈ ਹੋਵੇਗੀ ਅਤੇ ਤੁਹਾਡੇ ਸੁਪਨਿਆਂ ਨੂੰ ਖੰਭ ਲਗਾਵੇਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।